ਤੁਹਾਨੂੰ ਦਿਨ ਚੜ੍ਹਦੀ ਕਲਾ ਦੀ ਸ਼ੁਭਕਾਮਨਾ ਮੇਰਾ ਨਾਮ ਬਲਜੀਤਤਾ ਜੀ ਬਲਜੀਤ ਕੌਰ ਤੁਸੀਂ ਅੱਜ ਇਹਨਾਂ ਦੇ ਘਰੇ ਆਏ ਹੋ ਸਵੇਰੇ ਹਾਂਜੀ ਅੱਜ ਸਵੇਰੇ ਮੈਂ ਆਈ ਸੀ 10:00 ਵਜੇ ਆਏ 10:05 ਕੇ ਤੇ ਸਾਢੇ 10:00 ਸੀ ਤੋਂ ਗਏ ਉਹਨੇ ਮੈਨੂੰ ਪਾਣੀ ਗੁੱਸਾ ਕਰਕੇ ਕੁੜੀ ਨੇ ਦਿੱਤਾ ਹੈ ਮੈਂ ਪਾਣੀ ਪੀਤਾ ਹੈ ਮੈਂ ਕਿਹਾ ਅਸੀਂ ਉਹ ਵੀ ਨਹੀਂ ਪੁੱਤਾ ਸੀ ਪੀ ਕੇ ਆਏ ਕਿ ਨਾ ਨਹੀਂ ਚਾਹ ਪੀਂਦੇ ਤਾਂ ਇੰਜ ਵਾਸੀ ਪਾਣੀ ਪੀ ਲਵੋ ਕੋਈ ਗੱਲ ਹੋਈ ਹੋਵੇ ਉਹਦੇ ਨਾਲ ਕੋਈ ਨਾ ਆਈ ਜੀ ਕੋਈ ਗੱਲ ਨਹੀਂ ਹੋਈ ਸਾਡੇ ਨਾਲ ਨਾ ਹੀ ਕੋਈ ਗੁੱਸੇ ਵਾਲੀ ਉਹ ਹੈ ਨਹੀਂ ਸਬੂਤ ਦੀ ਕਿ ਕੁੜੀ ਦਾ ਸੱਸ ਹੋਰਾ ਤੁਹਾਡੇ ਨਾਲ ਗਏ ਸਵੇਰੇ ਹਾਂਜੀ ਨਾਲ ਗਏ ਸਾਡੇ ਅਸੀਂ ਸਾਢੇ 10:00 ਕਰੋ ਗਏ ਹਾਂ ਜੀ ਸਾਢੇ 10:00 ਕਰੇ ਗਏ ਕਾਹਦੇ ਤੇ ਗਏ ਤੁਸੀਂ ਘਰ ਸ ਬਾਦ ਉਹ ਲੈ ਹਾਂਜੀ ਤੁਸੀਂ ਕਾਹਦੇ ਤੇ ਗਏ ਅਸੀਂ ਗੱਡੀ ਤੇ ਗਏ ਅਜੀ ਸਨੀ ਦੀ ਗੱਡੀ ਤੇ ਗਏ ਇੱਕ ਮੁੰਡਾ ਹੈ ਪੀਆ ਉਹਨੂੰ ਡਰਾਈਵਰ ਲੈ ਕੇ ਗਏ ਅਸੀਂ ਨਾਲ ਅਸੀਂ ਪੰਜੇ ਜਾਣੇ ਸੀਗੇ ਦੋਨੇ ਅਸੀਂ ਦੋਨੇ ਇਹਦੇ ਮੰਮੀ ਡੈਡੀ ਬੈਠੇ ਸੀ ਕੈਮਰੇ ਲੱਗੇ ਹੋਏ ਹੂੰ ਓਕੇ ਕੀ ਨਾਮ ਦਾੜਾ ਹਰਪ੍ਰੀਤ ਹੈ ਜਿਹੜੀ ਕੁੜੀ ਦੀ ਡੈਥ ਹੋਈ ਹੈ ਤੁਹਾਨੂੰ ਸਵੇਰੇ ਮਿਲੀ ਅੱਜ ਹਾਂਜੀ ਕਿੰਨੇ ਵਜੇ ਹੋਣੀ ਸਵੇਰੇ ਹੋ ਮੈਨੂੰ ਮਿਲੀ ਆਪ ਨੂੰ 7 ਵਜੇ 7 ਵਜੇ ਕੀ ਗੱਲਬਾਤ ਹੋਈ ਸੀ 7 ਵਜੇ ਉਹਨੇ ਮੈਨੂੰ ਕਹਾਂਦਾ ਕਿ ਆਂਟੀ ਪ੍ਰੋਮੋਟਰ ਚਲਾ। ਤੁਹਾਡਾ ਘਰ ਕਿੱਥੇ ਆ ਸੀ ਇੱਥੇ ਰਹਿੰਦੀ ਆ। ਅੱਛਾ ਕਿਰਾਏ ਤੇ ਰਹਿੰਦੇ ਹੋ ਵਿੱਚ। ਠੀਕ ਹੈ ਜੀ। ਤੇ ਫਿਰ ਉਹਨੇ ਮੈਂ ਇਹਨਾਂ ਦੇ ਕੰਮ ਵੀ ਕਰਦੀ ਆ। ਓਕੇ ਤੇ ਉਹਨਾਂ ਨੇ ਫਿਰ ਮੈਂ ਟਾਸਕ ਦਿੰਦਾ ਆਂਟੀ ਕਹਿੰਦੀ ਅੰਦਰਲਾ ਰਾਸ਼ਟਰੀ ਮੀਨ ਬੇਲਣਾ ਕਰ ਲਓ। ਮੈਂ ਨਾਰਮਲ ਸੀ ਕਿ ਕੋਈ ਗੱਲਬਾਤ ਨਹੀਂ ਲੱਗਦੀ। ਅੱਜ ਤੱਕ ਕੋਈ ਲੜੇ ਬੋਲਦੇ ਵੀ ਨਹੀਂ ਸੁਣੇ ਹੈਗੇ। ਕਿੰਨੇ ਕੁ ਵੇਸਫਾਈ ਕੀਤੀ ਤੁਸੀਂ? ਸਫਾਈ ਤਾਂ ਮੈਂ ਸਵੇਰੇ ਦੁਕਾਨ ਦੇ 7 ਵਜੇ ਕਰਨ ਲੱਗ ਜਾਂਦੀ ਆ। ਤੇ ਵਾਕੀ ਦੀ ਸਵਾਈ ਮੈਂ ਆ ਕੇ ਕਰਦੀਆਂ 11 ਵਜੇ ਠੀਕ ਹੈ ਜੀ ਉਧਰ ਕੰਮ ਕਰਕੇ ਆਉਣੀ ਹੈ ਇੱਕ ਘਰ ਦੇ ਹੋਰ ਜਦੋਂ ਮੈਂ ਆਈ ਕਿ ਉਹਨਾਂ ਨੇ ਪਾਹ ਲੈ ਲਿਆ ਸੀ ਨਾ ਤੁਹਾਡੇ ਸੰਦੀਪ ਸਿੰਘ ਵੀਰੇ ਡੇਢ ਮਹੀਨਾ ਹੋ ਗਿਆ ਇਹ ਸਾਡੀ ਦੁਕਾਨ ਤੇ ਆ ਕੇ ਕੋਈ ਲੜਾਈ ਹੋਈ ਸੀਗੀ ਤੇ ਉਹਨਾਂ ਕੋਟ ਮਾਰ ਕਾਫੀ ਕਰਕੇ ਗਏ ਮੇਰੇ ਵਾਈਫ ਨਾਲ ਤੇ ਅੱਜ ਜਿਹੜਾ ਮਸਲਾ ਹੋਇਆ ਇਹ ਅੱਜ ਉਹਨਾਂ ਨੇ ਸੁਸਾਇਸਾਈਡ ਕੀਤਾਗਾ ਤੇ ਇਹ ਡਿਪਰੈਸ਼ਨ ਚ ਹੀ ਰਹਿੰਦੇ ਸੀਗੇ ਉਸ ਦਿਨ ਦੇ ਇਹ ਕਹਿੰਦੇ ਵੀ ਗਲਤ ਹੋ ਗਿਆ ਮੇਰੀ ਤਾਂ ਬੇਇੱਜ਼ਤੀ ਬਹੁਤ ਹੋ ਗਈ ਹੈ ਮੇਰੇ ਇੰਨਾਂ ਨੇ ਬਾਲ ਪਟੇ ਆ ਤੇ ਨਾਲੇ ਮੈਨੂੰ ਲਫੜੇ ਵੀ ਬਹੁਤ ਮਾਰੇ ਨੇ ਤੇ ਅੱਜ ਜਿਹੜਾ ਕਦਮ ਚੱਕ ਲਿਆ ਇਹ ਬਹੁਤ ਗਲਤ ਹੋ ਗਿਆ ਤੇ ਇਸ ਤੋਂ ਬਾਅਦ ਬੱਚਿਆਂ ਦਾ ਮੇਰਾ ਦਾ ਕੁਛ ਨਹੀਂ ਬਣ ਸਕਦਾ ਹੁਣ ਇਸ ਤੋਂ ਬਾਅਦ ਚ ਜ਼ਿੰਦਗੀ ਖਤਮੀ ਹੋ ਗਈ ਹੈ ਇਸ ਤੋਂ ਬਾਅਦ ਮੇਰੇ ਮੰਮੀ ਡੈਡੀ ਵਰਗੇ ਅੱਜ ਭੋਗਤੇ ਗਏ ਹੋਏ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਨੇ ਸੁਸਾਇਡ ਕੀਤਾ ਤੇ ਜਿਹੜਾ ਸਾਰਾ ਮਾਲ ਮਾਮਲਾ ਇਹ ਪੁਲਿਸ ਵਾਲਿਆਂ ਕੋਲ ਦਰਜ ਆਈ ਤੇ ਕੈਮਰੇ ਵਗੈਰਾ ਸੀਸੀਟੀਵੀ ਕੈਮਰੇ ਚ ਸਭ ਕੁਝ ਕੈਦ ਆ ਜੀ ਸਾਡੇ ਸਮਝੌਤੇ ਉੱਤੇ ਦਬਾਅ ਪਾ ਰਹੇ ਸੀਗੇ ਜੀ ਤੇ ਮੇਰੀ ਘਰ ਵਾਲੀ ਸਮਝੌਤੇ ਵਾਸਤੇ ਮੰਨਦੀ ਨਹੀਂ ਸੀਗੀ ਇਸ ਕਾਰਨ ਉਹਨਾਂ ਨੇ ਸੁਸਾਇਡ ਕਰ ਲਿਆ ਹਾਂਜੀ ਸਰ ਮੈਂ ਅਸ਼wini ਕੁਮਾਰ ਠੱਪਾ ਮੇਰੀ ਲੜਕੀ ਬਰਨਾਲਾ ਵਿਖੇ ਵਿਆਹੀ ਹੋਈ ਸੀ ਸੋ니아 ਰਾਣੀ ਉਹਦੇ ਪਸੌਰੇ ਪਰਿਵਾਰ ਵੱਲੋਂ ਅੱਜ ਉਹਨੂੰ ਮਾਤ ਦਿੱਤਾ ਗਿਆ ਹੈ ਅੱਜ ਮੈਨੂੰ ਇਨਸਾਫ ਦਵਾਇਆ ਜਾਵੇ ਅੱਜ ਇੱਕ ਘਟਨਾ ਮਿਲੀ ਜੀ ਕਿ ਹੰਡਿਆਰ ਰੋਡ ਤੇ ਪਟ્રોલ ਬਲੋਪਰ ਦੇ ਨਾਲ ਵਾਲੀ ਗਲੀ ਵਿੱਚ ਇੱਕ ਲੜਕੀ ਨੇ ਸੁਸਾਈਡ ਕਰ ਲਿਆ ਜਿਸ ਸੰਬੰਧ ਵਿੱਚ ਮਨ ਇਨਸਪੈਕਟਰ ਨੇ ਸਮੇਤ ਸਾਥੀ ਕਰਮਚਾਰੀਆਂ ਦੇ ਜਾ ਕੇ ਸਾਰਾ ਮੌਕਾ ਦੇਖਿਆ ਪੁੱਛ ਪੜਤਾਲ ਕੀਤੀ ਪੜਤਾਲ ਕਰਨ ਪ੍ਰੰਤ ਕਾਨੂੰਨ ਅਨੁਸਾਰ ਜੋ ਬਣਦੀ ਹੈ ਕਾਰਵਾਈ ਉਹਨਾਂ ਵਿੱਚ ਲਿਆਂਦੀ ਗਈ ਤੇ ਉਸ ਤੋਂ ਬਾਅਦ ਸ਼ਾਮ ਨੂੰ ਲਮਿਰਤ ਦੇ ਲੜਕੇ ਦੇ ਪਿਤਾ ਅਸ਼wini ਕੁਮਾਰ ਅਤੇ ਉਸ ਦੀ ਮਾਤਾ ਨੀਲਕੁਮਾਰੀ ਨੇ ਆਪਣਾ ਬਿਆਨ ਲਿਖਾਇਆ ਜਿਸ ਬਿਆਨ ਦੇ ਆਧਾਰ ਤੇ ਜੋਗਤਰਾਮਾ ਦਾਇਰ ਮੁਕੱਦਮਾ ਦਰਜ ਕਰਕੇ ਤਫ਼ਤੀਸ਼ ਹਮਲੇ ਵਿੱਚ ਲਿਆਂਦੀ ਜਾ ਰਹੀ ਹੈ ਹਰੇਕ ਤੱਤ ਹਰੇਕ ਪਹਿਲੂ ਸਾਰੇ ਪਾਸਿਓ ਦਿਖਿਆ ਜਾਊਗਾ